ਊਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ ਨਾਮ ਤੋਂ ਬਿਨਾ। ਊਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ ਨਾਮ ਤੋਂ ਬਿਨਾ। ਊਚੇ ਮੰਦਰ ਸੁੰਦਰ ਘਰ, ਬਾਜੀ ਹਾਰੀ ਨਾਮ ਤੋਂ। ਊਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ, ਬਾਜੀ ਹਾਰੀ ਜੀ ਨਾਮ ਤੋਂ ਬਿਨਾ। ਬਾਜੀ ਹਾਰੀ ਜੀ ਨਾਮ ਤੋਂ ਬਿਨਾ। ਬਾਜੀ ਹਾਰੀ ਜੀ ਨਾਮ ਤੋਂ, ਬਾਜੀ ਹਾਰੀ ਜੀ ਨਾਮ ਤੋਂ। ਊਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ। ਊਚੇ ਮੰਦਰ ਸੁੰਦਰ ਘਰ ਨਾਰੀ, ਬਾਜੀ ਹਾਰੀ। ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਲੰਮੀ ਤਾਣ ਸੌਣਾ ਨਹੀਂ। ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਲੰਮੀ ਤਾਣ ਸੌਣਾ ਨਹੀਂ। ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਲੰਮੀ, ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਲੰਮੀ ਤਾਣ ਸੌਣਾ। ਓ ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਲੰਮੀ ਤਾਣ ਸੌਣਾ। ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਲੰਮੀ ਤਾਣ ਸੌਣਾ। ਜਿੰਨੇ ਮਰਜ਼ੀ ਰੰਗ ਬਰੰਗੇ ਘਰ ਨੂੰ ਪੇਂਟ ਕਰ ਲਈਏ, ਉੱਚੇ ਤੋਂ ਉੱਚੇ ਮਹਿਲ ਬਣਾ ਲਈਏ, ਸਦਾ ਤਾਂ ਨਹੀਂ ਬੰਦੇ ਨੇ ਰਹਿ ਬਹਿਣਾ ਇੱਥੇ ਗੁਰੂ ਪਿਆਰੇ। ਸੋ ਇਸ ਜਹਾਨ ਨੂੰ ਛੱਡ ਕੇ ਅੱਗੇ ਜਾਣਾ। ਤੇ ਮਹਾਰਾਜ ਦੀ ਗੁਰਬਾਣੀ ਕਹਿੰਦੀ, ਜੋ ਘਰ ਛੱਡ ਗਵਾਵਨਾ ਸੋ ਲੱਗਾ ਮਨ ਮਾਹੀ। ਕਹਿੰਦੇ ਬਹੁਤ ਪਿਆਰ ਹੈ ਆਪਣੇ ਘਰ ਦਾ। ਸੋ ਜਿੱਥੇ ਕਹਿੰਦੇ ਸਦਾ ਜਾ ਕੇ ਰਹਿਣਾ ਉਹਦਾ ਤੈਨੂੰ ਫਿਕਰ ਨਹੀਂ, ਪਰ ਕਹਿੰਦੇ ਜਿੱਥੇ ਛੱਡ ਕੇ ਸਭ ਕੁਝ ਚਲੇ ਜਾਣਾ, ਕਹਿੰਦੇ ਉਹਦਾ ਪਿਆਰ ਬਹੁਤ ਹੈ ਮਨ ਦੇ ਵਿੱਚ। ਹਰ ਟਾਈਮ ਕਹਿੰਦੇ ਧਿਆਨ 'ਚ ਰਹਿੰਦਾ ਘਰ ਬੰਦੇ ਦੇ।
ਪਰ ਜਿੱਥੇ ਜਾ ਕੇ ਸਦਾ ਰਹਿਣਾ, ਸੋ ਕਹਿੰਦੇ ਉਹਦੇ ਲਈ ਬੰਦਾ ਹਿੰਮਤ ਨਹੀਂ ਕਰਦਾ, ਸੋ ਉਹਦੇ ਲਈ ਮਿਹਨਤ ਨਹੀਂ ਕਰਦਾ। ਸਦਾ ਲਈ ਸੱਚਖੰਡ ਰਹਿਣਾ ਨਾ ਜਾ ਕੇ, ਇੱਥੇ ਤੇ ਕੁਝ ਸਮੇਂ ਲਈ ਆਏ ਆ ਮੁਸਾਫਰ ਬਣ ਕੇ। ਸੋ ਗੁਰੂ ਪਿਆਰਿਓ, ਦੁਨੀਆ ਦਾ ਮੇਲਾ ਦੇਖਣ ਆਏ ਆ। ਸੋ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ ਨਾ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਕਹਿੰਦੇ ਮੈਂ ਅਕਾਲ ਪੁਰਖ ਦਾ ਕਹਿੰਦੇ ਦਾਸ ਹਾਂ ਤੇ ਜਗਤ ਦਾ ਕਹਿੰਦੇ ਤਮਾਸ਼ਾ ਦੇਖਣ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ ਮੈਂ ਤਮਾਸ਼ਾ ਦੇਖਣ ਆਇਆ। ਜੇ ਉਹ ਦੇਖਣ ਆਇਆ ਤੇ ਆਪਾਂ ਵੀ ਤੇ ਤਮਾਸ਼ਾ ਹੀ ਦੇਖਣ ਆਏ ਹਾਂ, ਆਪਾਂ ਕਿਹੜਾ ਸਦਾ ਰਹਿਣ ਆਏ ਹਾਂ ਇੱਥੇ। ਸੋ ਆਪਾਂ ਵੀ ਤਮਾਸ਼ਾ ਹੀ ਦੇਖਣ ਆਏ ਹਾਂ। ਸੋ ਗੁਰੂ ਪਿਆਰਿਓ, ਤਮਾਸ਼ਾ ਦੇਖ ਕੇ ਜਿਵੇਂ ਮਦਾਰੀ ਦੀ ਖੇਡ ਹੁੰਦੀ, ਸੋ ਮੇਲੇ 'ਤੇ ਜਾਈਦਾ, ਬੜੀਆਂ ਖੇਡਾਂ ਦੇਖੀ ਦੀਆਂ, ਸੋ ਫਿਰ ਘਰੋਂ ਘਰੋਂ ਘਰੀ ਵਾਪਸ ਮੁੜ ਆਉਂਦੇ ਹਾਂ। ਇਸੇ ਤਰ੍ਹਾਂ ਆਪਣਾ ਜਿਹੜਾ ਅਸਲੀ ਘਰ ਹੈ ਉਹ ਸੱਚਖੰਡ ਆ। ਇੱਥੇ ਆਪਾਂ ਦੁਨੀਆ ਦਾ ਤਮਾਸ਼ਾ ਦੇਖਣ ਆਏ ਹਾਂ, ਪਰ ਇੱਥੇ ਹੀ ਫਸ ਨਹੀਂ ਜਾਣਾ ਬੰਦੇ ਨੇ। ਸੋ ਗੁਰੂ ਪਿਆਰਿਓ, ਜੇ ਨਾਮ ਨਾਲ ਆਪਣਾ ਚਿੱਤ ਲਾਵਾਂਗੇ, ਸੁਰਤ ਜੋੜਾਂਗੇ, ਨਾਮ ਆਪਾਂ ਨੂੰ ਆਪਣੇ ਘਰ ਸੱਚਖੰਡ ਤੱਕ ਲੈ ਜਾਏਗਾ। ਤੇ ਜੇ ਆਪਣੀ ਲਿਵ ਕਿਤੇ ਹੋਰ ਹੀ ਲਾ ਲਈ, ਸੋ ਮਾੜੇ ਪਾਸੇ ਵਾਸ਼ਨਾਵਾਂ, ਮਾੜੀਆਂ ਵਾਸ਼ਨਾਵਾਂ ਦੇ ਵਿੱਚ, ਫਿਰ ਮਰਦੀ ਗੁਰਬਾਣੀ ਕਹਿੰਦੀ ਵਾਸ਼ਨਾ ਬੱਧਾ ਆਵੈ ਜਾਵੈ। ਕਹਿੰਦੇ ਵਾਸ਼ਨਾ ਫਿਰ ਅਗਲੇ ਜਨਮਾਂ 'ਚ ਵਾਰ-ਵਾਰ ਬੰਦੇ ਨੂੰ ਘੁਮਾਉਂਦੀ, ਟੇਢੀਆਂ ਜੂਨਾਂ 'ਚ ਲੈ ਕੇ ਆਉਂਦੀ। ਸੋ ਵਾਸ਼ਨਾ ਹੀ ਅਗਲਾ ਜਨਮ ਕਰਾਉਂਦੀ। ਜੇ ਬੰਦੇ ਦੇ ਅੰਦਰੋਂ ਵਾਸ਼ਨਾ, ਕਿਸੇ ਤਰ੍ਹਾਂ ਦੀ ਕੋਈ ਵਾਸ਼ਨਾ ਹੀ ਨਾ ਰਵੇ, ਸੋ ਗੁਰੂ ਪਿਆਰਿਓ ਫਿਰ ਬੰਦਾ ਜਿਉਂਦਾ ਵੀ ਮੁਕਤ ਹੋ ਜਾਂਦਾ ਤੇ ਮਰਨ ਤੋਂ ਬਾਅਦ ਵੀ ਉਹ ਸੱਚਖੰਡ ਚਲਾ ਜਾਂਦਾ। ਇਹ ਵਾਸ਼ਨਾ ਅਗਲਾ ਜਨਮ ਕਰਾਉਂਦੀ ਤੇ ਵਾਸ਼ਨਾ ਨਾਮ ਤੋਂ ਬਿਨਾਂ ਮਿਟਦੀ ਨਹੀਂ। ਨਾਮ ਅੰਦਰ ਕਿਸੇ ਤਰ੍ਹਾਂ ਦੀ ਵਾਸ਼ਨਾ ਰਹਿਣ ਹੀ ਨਹੀਂ ਦਿੰਦਾ। ਸੋ ਜਦੋਂ ਬੰਦਾ ਜਿਵੇਂ ਹੁਣ ਰੋਟੀ ਖਾ ਲਈ, ਜਦੋਂ ਭੁੱਖ ਲੱਗੀ, ਦੋ ਚਾਰ ਪ੍ਰਸ਼ਾਦੇ ਛਕ ਲਏ, ਸੋ ਮੁੜ ਕੇ ਗੁਰੂ ਪਿਆਰਿਓ ਰੋਟੀ ਦੀ ਲੋੜ ਨਹੀਂ ਰਹਿੰਦੀ। ਸੋ ਬੰਦੇ ਨੂੰ ਜੇ ਕਵੇ ਕਿ ਖਾ ਲਾ ਹੋਰ, ਬੰਦਾ ਕਹਿੰਦਾ ਨਹੀਂ ਮੈਂ ਤਾਂ ਗਲ ਤੱਕ ਭਰ ਗਿਆ, ਹੁਣ ਨਹੀਂ ਮੈਂ ਕਹਿੰਦੇ ਇੱਕ ਬੁਰਕੀ ਵੀ ਅੰਦਰ ਪਾ ਸਕਦਾ। ਸੋ ਜਦੋਂ ਪੇਟ ਰੱਜ ਗਿਆ ਤੇ ਮੁੜ ਕੇ ਬੁਰਕੀ ਵੀ ਅੰਦਰ ਨਹੀਂ ਲੰਘਦੀ। ਇਸੇ ਤਰ੍ਹਾਂ ਗੁਰੂ ਪਿਆਰਿਓ ਜਦੋਂ ਮਨ ਰੱਜ ਗਿਆ ਫਿਰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਰਹਿੰਦੀ। ਸੋ ਮਨ ਨੂੰ ਰਜਾਉਣਾ ਔਖਾ ਹੈ, ਦੁਨੀਆ ਦੇ ਪਦਾਰਥਾਂ ਨਾਲ ਤੇ ਆਪਾਂ ਰਜਾ ਨਹੀਂ ਸਕਦੇ ਇਸ ਮਨ ਨੂੰ। ਇਹ ਪਰਮਾਤਮਾ ਦਾ ਭਜਨ ਹੀ ਹੈ ਜਿਹਦੇ ਨਾਲ ਮਨ ਰੱਜ ਜਾਂਦਾ। ਜਿਨ੍ਹਾਂ ਦਾ ਰੱਜ ਜਾਂਦਾ ਫਿਰ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਰਹਿੰਦੀ ਦੁਨੀਆ ਦੀ। ਸੋ ਤੇ ਬਹੁਤ ਉਹਨਾਂ ਦੀ ਸੁਰਤੀ ਉੱਚੀ ਉੱਠ ਜਾਂਦੀ। ਸੋ ਗੁਰੂ ਪਿਆਰਿਓ ਨਾਮ ਐਸਾ ਰਸ ਦੇ ਦਿੰਦਾ ਫਿਰ ਹੋਰ ਕਿਸੇ ਰਸ ਦੀ ਲੋੜ ਹੀ ਨਹੀਂ ਰਹਿੰਦੀ। ਇਹ ਤੇ ਆਪਾਂ ਤਾਂ ਭੱਜੇ ਫਿਰਦੇ ਹਾਂ। ਸੋ ਆਪਣੀ ਜੀਭ ਲਲਚਾਉਂਦੀ ਫਿਰਦੀ, ਅੱਖਾਂ ਲਲਚਾਉਂਦੀਆਂ ਫਿਰਦੀਆਂ ਰੰਗ ਤਮਾਸ਼ੇ ਦੇਖਣ ਲਈ ਦੁਨੀਆ ਦੇ, ਜੀਭ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਲਈ ਲਲਚਾਉਂਦੀ ਫਿਰਦੀ, ਕੰਨ ਗੁਰੂ ਪਿਆਰਿਓ ਨਿੰਦਿਆ ਚੁਗਲੀ ਸੁਣਨ ਲਈ, ਗੰਦੇ ਗਾਣੇ ਸੁਣਨ ਲਈ ਲਲਚਾਉਂਦੇ ਫਿਰਦੇ ਆ। ਪਰ ਸਾਰਾ ਕੁਝ ਲਲਚਾਉਣਾ ਹਟ ਜਾਂਦਾ ਬੰਦਾ ਇਹ, ਸੋ ਜਦੋਂ ਨਾਮ ਦਾ ਰਸ ਮਿਲ ਜਾਂਦਾ। ਸੋ ਇਸੇ ਕਰਕੇ ਜਪੋ ਜਿੰਨਾ ਜਪਿਆ ਜਾ ਸਕਦਾ, ਘਰ ਬਹਿ ਕੇ ਜਪੋ, ਸੰਗਤ ਵਿੱਚ ਬਹਿ ਕੇ ਜਪੋ, ਜਦੋਂ ਵੀ ਮੌਕਾ ਮਿਲ ਜਾਂਦਾ ਸਿਮਰਨ ਨਾ ਛੱਡੋ। ਜਿਹੜਾ ਸਿਮਰਨ ਵਿੱਚ ਰਸ ਹੈ ਕਿਤੇ ਹੋਰ ਥੋੜ੍ਹੀ। ਸੋ ਐਵੇਂ ਥੋੜ੍ਹੀ ਸੰਤ ਮਹਾਤਮਾ ਕੁਟੀਆ ਦੇ ਵਿੱਚ ਦਿਨ ਗੁਜ਼ਾਰ ਜਾਂਦੇ। ਸੋ ਜਿਹੜੇ ਨਾਮ ਨਾਲ ਲਿਵ ਲਾਉਂਦੇ, ਸੋ ਉਹਨਾਂ ਨੂੰ ਫਿਰ ਕਿਸੇ ਹੋਰ ਚੀਜ਼ ਦੀ ਲੋੜ ਹੀ ਨਹੀਂ ਰਹਿੰਦੀ। ਸੋ ਆਓ ਇਸ ਸਮਝੀਏ ਇਸ ਗੱਲ ਨੂੰ, ਸੋ ਫਿਰ ਹੀ ਆਪਾਂ ਨਾਮ ਜਪ ਸਕਦੇ ਹਾਂ। ਜਿੰਨਾ ਚਿਰ ਇਸ ਗੱਲ ਦੀ ਸਮਝ ਨਾ ਆਵੇ, ਬੰਦਾ ਦੁਨੀਆ ਦੇ ਪਦਾਰਥਾਂ ਮਗਰ ਹੀ ਭੱਜਦਾ ਰਹਿੰਦਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।